ਪੂਰੇ ਪੰਜਾਬ 'ਚ ਟੌਪ ਕਰਨ ਦੇ ਬਾਅਦ ਅੱਜ ਬਰਨਾਲਾ ਐਸਐਸਪੀ ਸਾਹਿਬ ਨੇ ਤੁਹਾਨੂੰ ਸਨਮਾਨਿਤ ਕੀਤਾ ਹੈ। ਕਿਸ ਤਰ੍ਹਾਂ ਲੱਗ ਰਿਹਾ ਤੇ ਕਿਸ ਤਰ੍ਹਾਂ ਮਤਲਬ ਕਿ ਜਿਵੇਂ ਸਾਰੇ ਤੁਹਾਨੂੰ ਮਾਨ ਸਨਮਾਨ ਤੇ ਤੁਹਾਨੂੰ ਪਿਆਰ ਮਿਲ ਰਿਹਾ?
ਸਰ, ਬਹੁਤ ਖੁਸ਼ੀ ਹੋਈ ਹੈ। ਪਹਿਲਾਂ ਜਦੋਂ ਰਿਜ਼ਲਟ ਆਇਆ, ਬਹੁਤ ਖੁਸ਼ੀ ਹੋਈ, ਪਰ ਅੱਜ ਜਦੋਂ ਐਸਐਸਪੀ ਸਰ ਬਰਨਾਲਾ ਨੇ ਬੁਲਾ ਕੇ ਖੁਦ ਸਨਮਾਨ ਦਿੱਤਾ ਤੇ ਉਸ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਮੋਟੀਵੇਟ ਵੀ ਹੋਇਆ ਤੇ ਬਹੁਤ ਖੁਸ਼ੀ ਹੋਈ।
ਕਿਸ ਤਰ੍ਹਾਂ ਅਹ, ਜਿਵੇਂ ਤੁਸੀਂ ਅਹ, ਮਤਲਬ ਪੂਰੇ ਪੰਜਾਬ 'ਚ ਅਹ, ਇੱਕ ਨੰਬਰ ਦੇ ਤੇ ਪਹਿਲਾਂ ਆਏ ਹੋ ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਕਿ ਪਰਿਵਾਰ ਦੀ ਸਪੋਰਟ ਤੇ ਅੱਜ ਹਰ ਇੱਕ ਬੰਦੇ ਦੀ ਸਲਾਹ ਤੇ ਸਪੋਰਟ ਨੂੰ ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਫਿਊਚਰ 'ਚ?
ਸਰ, ਸਾਰੇ ਹੀ ਸ- ਮਤਲਬ ਸਪੋਰਟ ਕਰ ਰਹੇ ਨੇਗੇ ਤੇ ਇਸ ਤੋਂ ਬਾਅਦ ਹੁਣ ਇੱਕ ਮੋਟਿਵ ਇਹ ਵੀ ਹੋਇਆ ਕਿ ਹੁਣ ਇਸ ਤੋਂ ਬਾਅਦ ਹੋਰ ਚੰਗਾ ਕਰਨਾ ਹੈ। ਹੁਣ ਸਾਰੇ ਮਤਲਬ ਇੰਨਾ ਸਨਮਾਨ ਦਿੱਤਾ ਸਭ ਨੇ, ਤਾਂ ਉਹਨਾਂ ਦੇ ਅ, ਜਿੰਨਾ ਉਹਨਾਂ ਨੇ ਕਿਹਾ, ਉਹਨਾਂ ਦੀਆਂ ਉਮੀਦਾਂ ਤੱਕ ਹੋਰ ਕਰਾਂਗੇ।
ਕੀ ਡ੍ਰੀਮ ਹੈ madam?
I want to become a doctor.
ਅੱਜ ਐਸਐਸਪੀ ਸਾਹਿਬ ਨਾਲ ਤੁਸੀਂ ਮਤਲਬ ਕਿ ਉਹਨਾਂ ਨੇ ਤੁਹਾਨੂੰ ਗਾਈਡ ਵੀ ਕਰਿਆ ਜ਼ਿੰਦਗੀ 'ਚ ਅੱਗੇ ਵਧਣ ਲਈ, ਅੱਗੇ ਦਾ ਜਿਹੜਾ ਸਫ਼ਰ ਹੈ ਉਹ ਕਿਵੇਂ ਦਾ ਰਹਿਣ ਵਾਲਾ?
ਜੀ ਸਰ। ਸਰ, ਜਿਵੇਂ ਸਰ ਨੇ ਦੱਸਿਆ ਕਿ ਅ, ਪਹਿਲਾਂ ਤਾਂ I will study M B B S and all, and then I'll see my interest in that and continue to be an I P S or U P S C.
ਜੋ ਅੱਜ ਦੇ ਟਾਈਮ ਦੇ ਵਿੱਚ ਕੁਝ ਕੁ ਲੋਕ ਇਹੋ ਜਿਹੇ ਨੇ ਜੋ ਧੀਆਂ ਨੂੰ ਬੋਝ ਸਮਝਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਕਿ ਅਮ, ਧੀਆਂ ਬੋਝ ਨਹੀਂ ਹੁੰਦੀਆਂ ਤੇ ਮਤਲਬ ਮੈਨੂੰ ਕਦੇ ਇਹ ਗੱਲ ਫੀਲ ਵੀ ਨਹੀਂ ਹੋਈ, ਮੇਰੇ ਘਰਦਿਆਂ ਨੇ ਕਦੇ ਇਹ ਗੱਲ ਫੀਲ ਨਹੀਂ ਕਰਵਾਈ ਤੇ ਮੈਂ ਮੈਂ ਸਭ ਨੂੰ ਇਹ ਕਹੂੰਗੀ ਕਿ ਥੋੜ੍ਹੀ ਜਿਹੀ ਸਪੋਰਟ ਦੀ ਹੀ ਲੋੜ ਹੁੰਦੀ ਹੈਗੀ, ਧੀਆਂ ਆਪੇ ਹੀ ਅੱਗੇ ਵੱਧਦੀਆਂ ਨੇ।